ਸਤਿ ਸ਼੍ਰੀ ਅਕਾਲ ਦੋਸਤੋ, ਹੁਣੇ ਹੁਣੇ ਵੱਡੀ ਖਬਰ ਆਈ ਹੈ ਜੋ ਉਸ ਬਾਰੇ ਤੁਹਾਨੂੰ ਦੱਸਦੇ ਹਾਂ ਦੋਸਤੋ ਕਿ ਇਹ ਜੋ ਪੰਜਾਬੀ ਨੌਜਵਾਨ ਦੀ ਮੌਤ ਹੋਈ ਹੈ, ਕਿੱਥੋਂ ਦਾ ਰਹਿਣ ਵਾਲਾ ਸੀ ਅਤੇ ਕੀ ਕਾਰਨ ਰਹੇ ਨੇ ਇਸ ਮੌਤ ਦੇ। ਦੋਸਤੋ, ਉਸ ਤੋਂ ਪਹਿਲਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਅਤੇ ਵੀਡੀਓ ਨੂੰ ਅੱਗੇ ਸ਼ੇਅਰ ਕਰਿਓ। ਦੋਸਤੋ, ਦਰਅਸਲ ਇਹ ਨੌਜਵਾਨ ਕਹਿ ਲਈਏ ਇਹ ਚਾਲੀ ਸਾਲ ਦਾ ਯਾਦਵਿੰਦਰ ਸਿੰਘ, ਜੋ ਕਿ ਪੰਜਾਬ ਦੇ ਭੁਲੱਥ ਏਰੀਏ ਦਾ ਸੀ, ਪਿੰਡ ਸੀ ਭੱਟ ਨੂਰਾ ਕਲਾਂ। ਅਤੇ ਦੋਸਤੋ, ਇਹ ਆਸਟ੍ਰੇਲੀਆ ਦੇ ਵਿੱਚ ਜੋ ਦਸ ਸਾਲ ਤੋਂ ਰਹਿ ਰਿਹਾ ਸੀ, ਇਸ ਦੀ ਮੌਤ ਜੋ ਕਿ ਟਰੱਕ ਦੇ ਨਾਲ ਟਕਰਾਉਣ ਨਾਲ ਹੋਈ ਹੈ। ਦੋਸਤੋ, ਇਹ ਆਸਟ੍ਰੇਲੀਆ ਵਿੱਚ ਦਸ ਸਾਲਾਂ ਤੋਂ ਕੰਮ ਕਰ ਰਿਹਾ ਸੀ। ਅਤੇ ਦੋਸਤੋ, ਤੁਸੀਂ ਪੰਜਾਬ ਦੀ ਕੋਈ ਵੀ ਜੇਕਰ ਅਪਡੇਟ ਦੇਖਣੀ ਚਾਹੁੰਦੇ ਹੋ, ਇਸ ਚੈਨਲ 'ਤੇ ਜ਼ਰੂਰ ਜੁੜੇ ਰਹੋ। ਚੈਨਲ ਨੂੰ ਸਬਸਕ੍ਰਾਈਬ ਕਰਿਓ, ਇਸ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਧੰਨਵਾਦ ਜੀ ਸਾਰੇ ਦੋਸਤਾਂ ਦਾ, ਜੁੜੇ ਰਹੋ ਪੰਜਾਬ ਏਕੇ ਨਿਊਜ਼।